ਤਸਵੀਰਾਂ ਇਸ ਵੇਲੇ ਦੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਜਿੱਥੇ ਤਬਾਹੀ ਮਚਾਈ ਹੋਈ ਹੈ ਲੈਂਡਸਲਾਈਡ ਨੇ, ਘੂਸਣ ਹੋਈ ਹੈ। ਮੌਕੇ ਦੀਆਂ ਤਸਵੀਰਾਂ ਤੁਸੀਂ ਦੇਖ ਪਾ ਰਹੇ ਹੋ ਕਿ ਕਿਸ ਤਰ੍ਹਾਂ ਤਬਾਹੀ ਮਚਾਈ ਹੋਈ ਹੈ। ਦੇਖੋ ਕਿਵੇਂ ਪੂਰੇ ਦਾ ਪੂਰਾ ਪਹਾੜ ਸੜਕ ਦੇ ਉੱਪਰ ਆ ਗਿਆ ਹੈ। ਪੰਜਾਬੀਓ, ਤੁਹਾਨੂੰ ਖਾਸ ਕਰਕੇ ਅਪੀਲ ਹੈ ਕਿ ਇਸ ਟਾਈਮ ਕੋਈ ਵੀ ਪਹਾੜਾਂ 'ਚ ਜਾਣ ਦਾ ਪ੍ਰੋਗਰਾਮ ਨਾ ਬਣਾਓ, ਕਿਉਂਕਿ ਲਗਾਤਾਰ ਜਿਹੜੀ ਲੈਂਡਸਲਾਈਡ ਹੋ ਰਹੀ ਹੈ, ਇਹਦੇ ਨਾਲ ਵੱਡੇ ਨੁਕਸਾਨ ਹੋ ਰਹੇ ਨੇ। ਦੇਖੋ ਮੰਡੀ ਦੀਆਂ ਲਾਈਵ ਤਸਵੀਰਾਂ, ਮੰਡੀ ਦੀ ਵੱਡੀ ਤਸਵੀਰ ਹੈ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਕਿਉਂਕਿ ਇਸ ਵਿੱਚ 78 ਲੋਕਾਂ ਦੀ ਹੁਣ ਤੱਕ ਜਾਨ ਚਲੀ ਗਈ ਹੈ। ਦੱਸਿਆ ਜਾ ਰਿਹਾ ਹੈ ਕਿ 400 ਕਰੋੜ ਤੋਂ ਵੱਧ ਜਿਹੜਾ ਹੈ ਇਸ ਵਿੱਚ ਨੁਕਸਾਨ ਲੋਕਾਂ ਦਾ ਹੋ ਚੁੱਕਿਆ ਹੈ। ਲਗਾਤਾਰ ਪਹਾੜਾਂ ਵਿੱਚ ਬੱਦਲ ਫਟ ਰਹੇ ਨੇ, ਪਹਾੜ ਜਿਹੜੇ ਆ ਉਹ ਖਿਸਕ ਰਹੇ ਨੇ। ਲਗਾਤਾਰ ਅਜਿਹਾ ਮਾਹੌਲ ਦੇਖਣ ਨੂੰ ਮਿਲ ਰਿਹਾ ਹੈ। ਦੇਖੋ ਕੈਮਰੇ ਦੇ ਵਿੱਚ ਕਿੱਦਾਂ ਘਟਨਾ ਕੈਦ ਹੋਈ, ਪੂਰਾ ਪਹਾੜ ਸੜਕ ਦੇ ਉੱਪਰ ਆ ਗਿਆ। ਮੇਨ ਸੜਕ ਹੈ, ਮੇਨ ਸੜਕ ਦੇ ਉੱਪਰ ਕਿੱਦਾਂ ਮਿੱਟੀ ਹੀ ਮਿੱਟੀ ਹੋ ਗਈ। ਦੇਖੋ ਪਲਾਂ ਵਿੱਚ ਹੀ ਪੂਰਾ ਰੋਡ ਬਲੌਕ ਹੋ ਗਿਆ ਅਤੇ ਇਸ ਪਹਾੜੀ ਦੇ ਖਿਸਕਣ ਅਤੇ ਲੈਂਡਸਲਾਈਡ, ਬੱਦਲ ਫਟਣ ਕਰਕੇ ਹੁਣ ਤੱਕ 78 ਮੌਤਾਂ ਹੋ ਚੁੱਕੀਆਂ ਹਨ। 400 ਕਰੋੜ ਤੋਂ ਵੱਧ ਦਾ ਨੁਕਸਾਨ ਵੀ ਦੱਸਿਆ ਜਾ ਰਿਹਾ ਹੈ। ਲੋਕਾਂ ਦੇ ਘਰ ਵੀ ਢਹਿ ਗਏ ਹਨ। ਤੁਸੀਂ ਦੇਖ ਪਾ ਰਹੇ ਹੋ ਘਟਨਾ ਜਿਹੜੀ ਇਹ ਵਾਪਰੀ ਹੈ ਇਹ ਮੰਡੀ 'ਚ। ਹਿਮਾਚਲ ਦੇ ਬਹੁਤ ਸਾਰੇ ਏਰੀਆ ਦੇ ਵਿੱਚ ਇਹੋ ਜਿਹੀਆਂ ਘਟਨਾਵਾਂ ਹੋ ਰਹੀਆਂ ਹਨ, ਲੈਂਡਸਲਾਈਡ ਹੋ ਰਿਹਾ, ਬੱਦਲ ਫਟ ਰਹੇ ਹਨ। ਹਾਲਾਂਕਿ ਦੇਸ਼ ਦੇ ਵੱਖੋ ਵੱਖ ਹਿੱਸਿਆਂ ਦੇ ਵਿੱਚ ਮੀਂਹ ਨੇ ਜਿਹੜੀ ਤਬਾਹੀ ਮਚਾ ਕੇ ਰੱਖੀ ਹੋਈ ਹੈ, ਉਹਦੇ ਵਿੱਚ ਸਭ ਤੋਂ ਜ਼ਿਆਦਾ ਪ੍ਰਭਾਵਿਤ ਇਲਾਕਾ ਹਿਮਾਚਲ ਪ੍ਰਦੇਸ਼ ਹੀ ਦੱਸਿਆ ਜਾ ਰਿਹਾ ਹੈ। ਦੇਖੋ ਪੂਰੀ ਰਿਪੋਰਟ।